ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਟੇਲਾਂ ਤੱਕ ਨਹਿਰੀ ਪਾਣੀ ਪੁੱਜਦਾ ਕਰਨ ਦਾ ਆਪਣਾ ਵਾਅਦਾ ਨਿਭਾਇਆ ਹੈ। ਪਹਿਲਾਂ ਨਹਿਰੀ ਪਾਣੀ ਦੀ ਵਰਤੋਂ ਸਿਰਫ 21% ਹੀ ਹੋ ਪਾਉਂਦੀ ਸੀ, ਪਰ ਹੁਣ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਕੰਮਾਂ ਦਾ ਨਤੀਜਾ ਇਹ ਹੈ ਕਿ ਇਸ ਵੇਲੇ 75% ਤੋਂ ਵੱਧ ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾਣ ਲੱਗੀ ਹੈ। ਇਸ ਕੰਮ ਲਈ ਜਿੱਥੇ ਪੁਰਾਣੇ ਖਾਲ ਅਤੇ ਨਹਿਰਾਂ ਨੂੰ ਬਹਾਲ ਕੀਤਾ ਗਿਆ, ਉੱਥੇ ਹੀ ਕੱਚੀਆਂ ਤੇ ਪੁਰਾਣੀਆਂ ਹੋ ਚੁੱਕੀਆਂ ਨਹਿਰਾਂ ਨੂੰ ਮੁੜ ਤੋਂ ਪੱਕਾ ਕੀਤਾ ਜਾ ਰਿਹਾ ਹੈ, ਤਾਂ ਜੋ ਕਿਸਾਨਾਂ ਨੂੰ ਟੇਲਾਂ ਤੱਕ ਪੂਰਾ ਪਾਣੀ ਪਹੁੰਚ ਸਕੇ। ਨਹਿਰਾਂ ਨੂੰ ਪੱਕਾ ਕਰਨ ਦੇ ਨਾਲ-ਨਾਲ ਹਰੇਕ ਖੇਤ ਤੱਕ ਪਾਣੀ ਪੁੱਜਦਾ ਕੀਤਾ ਜਾ ਰਿਹਾ ਹੈ, ਜਿਸ ਨਾਲ ਜਿੱਥੇ ਧਰਤੀ ਹੇਠਲੇ ਪਾਣੀ ਨੂੰ ਹੇਠਾਂ ਜਾਣ ਤੋਂ ਰੋਕਿਆ ਗਿਆ, ਉੱਥੇ ਹੀ ਬਿਜਲੀ ਦੀ ਵੀ ਇਸ ਨਾਲ ਬਚਤ ਹੁੰਦੀ ਹੈ।
ਤੁਸੀਂ ਹੈਰਾਨ ਹੋ ਜਾਓਗੇ, 14 ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ 5-6 ਲੱਖ ਟਿਊਬਵੈੱਲ ਵੀ ਬੰਦ ਹੋ ਗਿਆ ਨਾ, ਧਰਤੀ ਵਾਲਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਵਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ।
ਪੰਜਾਬ ਅੰਦਰ ਪਿਛਲੇ 6 ਦਹਾਕਿਆਂ ਦੌਰਾਨ ਨਹਿਰੀ ਪਾਣੀ ਨਾਲ ਸਿੰਚਾਈ 58% ਤੋਂ ਘਟ ਕੇ 28% ਰਹਿ ਗਈ ਸੀ, ਜਦਕਿ ਟਿਊਬਵੈੱਲਾਂ ਤੇ ਨਿਰਭਰਤਾ 41% ਤੋਂ ਵੱਧ ਕੇ 71% ਹੋ ਗਈ ਸੀ। ਅਧਿਕਾਰਤ ਅੰਕੜਿਆਂ ਮੁਤਾਬਕ ਪੰਜਾਬ 'ਚ 13,94,000 ਟਿਊਬਵੈੱਲ ਸਨ, ਜਿਨ੍ਹਾਂ ਦੇ ਲਗਾਤਾਰ ਚੱਲਣ ਕਰਕੇ ਪੰਜਾਬ ਅੰਦਰ ਜ਼ਮੀਨ ਹੇਠਲਾ ਪਾਣੀ ਲਗਾਤਾਰ ਹੇਠਾਂ ਜਾ ਰਿਹਾ ਸੀ। ਪਰ ਹੁਣ ਪੰਜਾਬ ਸਰਕਾਰ ਵੱਲੋਂ ਜਿਸ ਤਰ੍ਹਾਂ ਨਾਲ ਗਾਇਬ ਹੋਈਆਂ ਨਹਿਰਾਂ, ਖਾਲਾਂ ਅਤੇ ਕੱਸੀਆਂ ਨੂੰ ਲਗਾਤਾਰ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ ਅਤੇ ਕਈ ਥਾਈਂ ਅੰਡਰਗਰਾਉਂਡ ਪਾਈਪਾਂ ਵਿਛਾ ਕੇ ਵੀ ਨਹਿਰੀ ਪਾਣੀ ਖੇਤਾਂ ਦੀਆਂ ਟੇਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਇਸ ਫੈਸਲੇ ਦੇ ਸਾਰਥਕ ਨਤੀਜੇ ਆਉਣੇ ਵੀ ਸ਼ੁਰੂ ਹੋ ਗਏ ਨੇ। ਕਈ ਕਿਸਾਨਾਂ ਨੇ ਤਾਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਹੀ ਆਪਣੇ ਖੇਤਾਂ ਵਿੱਚ ਨਹਿਰੀ ਪਾਣੀ ਵਹਿੰਦਾ ਵੇਖਿਆ, ਜਿਸ ਦੇ ਸਿੱਟੇ ਵਜੋਂ ਉਹਨਾਂ ਦੀ ਟਿਊਬਵੈੱਲਾਂ ਤੇ ਨਿਰਭਰਤਾ ਖਤਮ ਹੋਣ ਲੱਗੀ ਹੈ।
ਸਾਡਾ ਚੰਗਰ ਦਾ ਇਲਾਕਾ ਹੈ, ਸਾਨੂੰ 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ।
ਮੈਂ ਜੀ ਲਗਭਗ ਕੋਈ 15 ਸਾਲ ਤੋਂ ਖੇਤੀ ਕਰ ਰਿਹਾ ਜੀ। ਸਾਡਾ ਕੰਢੀ ਏਰੀਆ ਹੈ, ਸੈਂਡੀ ਸੋਇਲ ਹੋਣ ਕਰਕੇ ਸਾਨੂੰ ਇੱਥੇ ਸਿੰਚਾਈ ਦੀ ਕਾਫੀ ਸਮੱਸਿਆ ਸੀਗੀ ਜੀ।
ਨਹਿਰੀ ਪੱਧਰ ਹੈ ਤੇ ਸਾਡੇ ਖੇਤਰ ਦਾ ਪੱਧਰ ਹੈ, ਉਹ ਕਾਫੀ ਉਹਦਾ ਫਰਕ ਹੈ, ਕਿਉਂਕਿ ਅਸੀਂ ਕਾਫੀ ਉਚਾਈ ਤੇ ਹੈ।
ਬਾਰਿਸ਼ ਪੈ ਜੋ ਤਾਂ ਸਾਡਾ ਗੁਜ਼ਾਰਾ ਹੈ, ਜੇ ਨਾ ਬਾਰਿਸ਼ ਪਊ ਤਾਂ ਸਾਨੂੰ ਕੋਈ ਸਾਧਨ ਨਹੀਂ ਹੈ ਉਹਦੇ ਵਿੱਚ।
ਜੋ ਸਾਡੇ ਖੇਤਾਂ ਸਿੰਚਾਈ ਹੋ ਰਹੀ ਸੀ, ਉਹ ਉੱਪਰ ਤੋਂ ਬਾਰਿਸ਼ ਪੈਂਦੀ ਸੀ, ਉਹਦੇ ਨਾਲ ਹੁੰਦੀ ਸੀ।
ਪੰਜਾਬ ਸਰਕਾਰ ਨੇ ਜੋ ਸਾਡੀ ਪਲਾਨਿੰਗ ਕੀਤੀ ਹੈਗੀ ਆ ਪਾਣੀ, ਨਹਿਰੀ ਪਾਣੀ ਦੀ, ਉਹ ਕਾਬਲੇ ਤਾਰੀਫ ਹੈ।
ਤੇ ਜਿਹੜਾ ਹੁਣ ਆਹ ਨਹਿਰੀ ਪਾਣੀ ਆ ਰਿਹਾ ਆ, ਇਹਦੇ ਨਾਲ ਸਾਡੀ ਸਮੱਸਿਆ ਬਹੁਤ ਵੱਡੇ ਲੈਵਲ ਤੇ ਜਿਹੜੀ ਉਹ ਹੱਲ ਹੁੰਦੀ ਦਿਖਾਈ ਦੇ ਰਹੀ ਹੈ ਜੀ।
ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਕੰਮ ਕਾਫੀ ਨੇਪਰੇ ਚੜ੍ਹ ਗਿਆ ਹੈ।
ਸਾਡੀ ਆਉਣ ਵਾਲੀ ਪੀੜ੍ਹੀ ਵੀ ਜਿਹੜੀ ਹੈਗੀ ਆ, ਉਹ ਪੰਜਾਬ ਸਰਕਾਰ ਦੀ ਰਿਣੀ ਰਹੂ।
ਪੰਜਾਬ ਵਿੱਚ 1950ਵਿਆਂ ਦੇ ਦਹਾਕੇ ਦੌਰਾਨ ਭਾਖੜਾ ਮੇਨ ਲਾਈਨ, ਸਰਹੰਦ ਫੀਡਰ ਅਤੇ ਬਿਸਤ ਦੁਆਬ ਨਹਿਰ ਬਣਨ ਦੇ 70 ਸਾਲ ਬਾਅਦ ਪਹਿਲੀ ਵਾਰ ਕੋਈ ਨਵੀਂ ਨਹਿਰ ਬਣਨ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ 149.53 ਕਿਲੋਮੀਟਰ ਲੰਮੀ ਮਾਲਵਾ ਨਹਿਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਇਸ ਨਹਿਰ ਦੇ ਪ੍ਰਸਤਾਵਿਤ ਪਾਣੀ ਦੀ ਸਮਰੱਥਾ 2000 ਕਿਊਸਿਕ ਹੈ। ਮਾਲਵਾ ਨਹਿਰ ਦੇ ਜ਼ਰੀਏ ਹਰੀਕੇ ਬੈਰੇਜ ਤੋਂ ਹੜ੍ਹ ਦੇ ਸਮੇਂ ਬਚਾਏ ਜਾਣ ਵਾਲੇ ਪਾਣੀ ਨੂੰ ਮਾਲਵਾ ਖੇਤਰ ਦੇ ਸਿੰਚਾਈ ਅਤੇ ਪੀਣ ਦੇ ਉਦੇਸ਼ਾਂ ਲਈ ਵਰਤਿਆ ਜਾ ਸਕੇਗਾ। ਇਸ ਨਹਿਰ ਦੇ ਬਣਨ ਨਾਲ ਮੁਕਤਸਰ, ਗਿੱਦੜਬਾਹਾ, ਬਠਿੰਡਾ, ਜ਼ੀਰਾ ਦੇ ਖੇਤਰਾਂ ਦੇ ਨਾਲ-ਨਾਲ ਅਬੋਹਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਖੇਤਰਾਂ ਨੂੰ ਵੀ ਉਹਨਾਂ ਦੇ ਹਿੱਸੇ ਦਾ ਪਾਣੀ ਮਿਲੇਗਾ। ਇਸ ਪ੍ਰੋਜੈਕਟ ਨਾਲ ਜਿੱਥੇ ਖੇਤੀਬਾੜੀ ਨੂੰ ਵੱਡੇ ਫਾਇਦੇ ਹੋਣਗੇ, ਉੱਥੇ ਹੀ ਮੌਨਸੂਨ ਦੇ ਦੌਰਾਨ ਅਕਸਰ ਪਾਕਿਸਤਾਨ ਵੱਲ ਵਹਿ ਜਾਣ ਵਾਲੇ ਪਾਣੀ ਨੂੰ ਸੰਭਾਲ ਕੇ ਇਸੇ ਖੇਤਰ ਵਿੱਚ ਵਰਤਿਆ ਜਾ ਸਕੇਗਾ। ਇਹ ਨਹਿਰ ਹੜ੍ਹ ਮੌਕੇ ਹੋਣ ਵਾਲੇ ਨੁਕਸਾਨ ਨੂੰ ਘਟਾਉਣ ਵਿੱਚ ਵੀ ਸਹਾਇਕ ਹੋਏਗੀ। ਇਸ ਪ੍ਰੋਜੈਕਟ ਨਾਲ ਸਿਰਫ ਜਲ ਸੰਕਟ ਹੀ ਹੱਲ ਨਹੀਂ ਹੋਵੇਗਾ, ਸਗੋਂ ਇਸ ਖੇਤਰ ਦੇ ਲੋਕਾਂ ਦੇ ਜੀਵਨ ਦਰਜੇ ਵਿੱਚ ਸੁਧਾਰ ਅਤੇ ਖੇਤਰੀ ਆਰਥਿਕਤਾ ਵਿੱਚ ਵੀ ਵਾਧਾ ਹੋਵੇਗਾ।
ਨਵੀਂ ਨਹਿਰ ਕੱਢ ਰਹੇ ਹਾਂ, ਮਾਲਵਾ ਨਹਿਰ, ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ, ਰਾਜਸਥਾਨ ਵਾਲੀ ਨਹਿਰ ਦੇ ਨਾਲ ਨਾਲ। ਔਰ ਪਹਿਲਾਂ ਪਰਲੇ ਪਾਸਿਓਂ, ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ, ਉਹ ਪੰਜਾਬ ਦੀ ਹੈ, ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ। ਹੁਣ ਆਹ ਨਹਿਰ ਨਿਕਲੂਗੀ, ਨਾਲੇ ਪੰਪ ਇੱਧਰ ਲਾਵਾਂਗੇ। 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ, 15 ਕਿਲੋਮੀਟਰ ਤੱਕ ਪਹੁੰਚਾਵਾਂਗੇ। ਹੁਣ ਇੱਧਰ ਦੋਦੇ ਕੌਣੀ ਵੱਲ, ਜਿੱਧਰ ਇੱਧਰਲੇ ਪਾਸੇ ਨੂੰ, ਗਿੱਦੜਬਾਹੇ ਵਾਲੇ ਪਾਸੇ ਨੂੰ 521 ਮੋਗੇ ਲੱਗਣਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਨੂੰ ਹਰ ਪੱਖੋਂ ਖੁਸ਼ਹਾਲ ਬਣਾਉਣ ਲਈ ਪੂਰਾ ਯਤਨ ਕਰ ਰਹੀ ਹੈ ਅਤੇ ਇਹਨਾਂ ਯਤਨਾਂ ਸਦਕਾ ਹੀ ਨਹਿਰਾਂ ਦੇ ਪਾਣੀ ਨਾਲ ਪੰਜਾਬ ਦੀ ਖੁਸ਼ਹਾਲੀ ਦੇ ਖੇਤਾਂ ਵਿੱਚ ਉਮੀਦਾਂ ਦੀ ਨਵੀਂ ਫਸਲ ਪੁੰਗਰਨੀ ਵੀ ਸ਼ੁਰੂ ਹੋ ਗਈ ਹੈ। ਪੰਜਾਬ ਸਰਕਾਰ ਦਾ ਮੰਨਣਾ ਹੈ, ਨਹਿਰੀ ਪਾਣੀ ਦੀ ਹੋਵੇਗੀ ਸੰਭਾਲ ਤਾਂ ਹੀ ਹੋਵੇਗਾ ਪੰਜਾਬ ਖੁਸ਼ਹਾਲ।